ਰੇਲਵੇ ਵਿਭਾਗ ਵੱਲੋਂ ਵਕ ਵਕ ਫਟਕਾ ਤੇ ਪੁਲ ਬਣਾਉਣ ਨੂੰ ਲੈ ਕੇ ਪ੍ਰਪੋਜ਼ਲ ਭੇਜਿਆ ਗਿਆ ਹੈ ਜਿਸ ਲਈ ਐਸ ਡੀ ਐਮ ਫਿਲੌਰ ਅਮਨਪਾਲ ਸਿੰਘ ਨੇ ਇੱਕ ਨੋਟਿਸ ਰਾਹੀਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਨੇ ਕੋਈ ਸੁਝਾਜ ਜਾਂ ਇਤਰਾਜ਼ ਦੇਣਾ ਹੈ ਤਾਂ ਉਹ ਮਿਤੀ 18 ਮਾਰਚ ਤੱਕ ਦੇ ਸਕਦਾ ਹੈ ਫਿਲੌਰ ਦੇ ਸਾਰੇ ਵਸਨੀਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਸਾਡੇ ਰੇਲਵੇ ਲਾਈਨ ਜੋ ਦਿੱਲੀ ਤੋਂ ਅਮਨਪਾਲ ਜਾ ਰਹੀ ਹੈ ਉਹਦੇ ਉੱਪਰ ਫਟਕ ਨੰਬਰ 82 83 84 82 ਨੰਬਰ ਫਟਕਾ ਜੋ ਕਿ ਸਰਵਿੰਜੀ ਕੋਲ ਪੈਂਦਾ ਹੈ ਇਹ ਜਿਹੜਾ 30 ਨੰਬਰ ਗੁਰਾਇਸ਼ਹਿਰ ਦੇ ਵਿੱਚੋਂ ਲੰਘਦਾ ਹੈ ਤੇ ਜਿਹੜਾ 84 ਨੰਬਰ ਹੈ ਉਹ ਅੱਟਾ ਤੇ ਨਾਲ ਦੇ ਢੱਲੇਵਾਲ ਪਿੰਡ ਨੂੰ ਉਹ ਰਸਤਾ ਪਿਲਦਾ ਹੈ ਇਹਨਾਂ ਫਾਟਕਾ ਨੂੰ ਬੰਦ ਕਰਨ ਦੀ ਸਰਕਾਰ ਵੱਲੋਂ ਤਜਵੀਜ਼ ਹੈ ਇਸ ਹਦ ਵਿੱਚ ਇਹਨਾਂ ਫਾਟਕਾ ਨੂੰ 82 ਨੰਬਰ ਨੂੰ ਬੰਦ ਕਰਕੇ ਉੱਥੇ ਇੱਕ ਰੋਡ ਓਵਰਬ੍ਰਿਜ ਬਣਾਉਣ ਦਾ ਪ੍ਰੋਪੋਜ਼ਲ ਹੈ ਇਸੇ ਤਰ੍ਹਾਂ 83 ਨੰਬਰ ਜੋ ਗੁਰਾਇਆ ਸ਼ਹਿਰ ਦੇ ਵਿੱਚ ਹੈ ਉਸ ਨੂੰ ਬੰਦ ਕਰਕੇ ਉਹਦੇ ਨਿਚੋ ਦੀ ਸਬਵੇ ਬਰਾਦਰ ਪ੍ਰੋਪੋਜ਼ਲ ਹੈ ਅਤੇ ਇਸੇ ਤਰ੍ਹਾਂ ਕਟੜਲੇ ਵਾਲਾ ਵਾਲਾ ਸਾਸਿ ਦੇਵੀ 95 ਸਬਵੇ ਬਰਾਦਰ ਪ੍ਰੋਪੋਜ਼ਲ ਹੈ ਇਹ ਪ੍ਰੋਪੋਜ਼ਲ ਮੈਂ ਆਮ ਜਨਤਾ ਦੇ ਕੇ ਰੱਖਿਆ ਹੈ ਕਿ ਤਾਂ ਜੋ ਇਸ ਵਤ ਵਿੱਚ ਜੇ ਕਿਸੇ ਦੇ ਕੋਈ ਸੁਝਾਅ ਹੋਣ ਜਾਂ ਇਤਰਾਜ਼ ਹੋਣ ਉਹ ਮਿਤੀ 18 ਤਰੀਕ ਤੱਕ ਮੇਰੇ ਦਫ਼ਤਰ ਕਿਸੇ ਵੀ ਸਮੇਂ ਕੰਮ ਵਾਲੇ ਦਿਨਾਂ 'ਤੇ ਜਮ੍ਹਾਂ ਕਰਾ ਸਕਦੇ ਹਨ ਤੇ ਉਹਨਾਂ ਦੇ ਸੁਝਾਅ ਅਤੇ ਇਤਰਾਜ਼ਾਂ ਨੂੰ ਇਸ ਦੀ ਪਲੈਨਿੰਗ ਸਮੇਂ ਵਿਚਾਰਿਆ ਜਾਵੇਗਾ ਮੈਂ ਬਾਲਕ੍ਰਿਸ਼ਨ ਮੁਖੀਜਾ ਰਾਮ ਬਾਜ਼ਾਰ ਕਰਿਆ ਜੋ ਕਿ ਇੱਥੇ ਇੱਕ ਕੱਪੜੇ ਦੀ ਦੁਕਾਨ ਕਰਦਾ ਹਾਂ ਤੇ ਮੈਂ ਅੱਜ ਜੋ ਪਤਾ ਲੱਗਾ ਬਈ ਸਰਕਾਰ ਵੱਲੋਂ ਬਈ ਰੇਲਵੇ ਲਾਈਨਾਂ ਤੇ ਪੁਲ ਬਣਾਉਣ ਦੀ ਜਿਹੜੀ ਯੋਜਨਾ ਹੈ ਉਹ ਲਾਗੂ ਕੀਤੀ ਜਾਣੀ ਹੈ ਤੇ ਇਸ ਯੋਜਨਾ ਦੇ ਸਬੰਧ ਵਿੱਚ ਅਸੀਂ ਸਰਕਾਰ ਨੂੰ ਤੇ ਰੇਲਵੇ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਤਰੱਕੀ ਦਾ ਰਾਹ ਆ ਇੱਕ ਬਹੁਤ ਵਧੀਆ ਰਾਹ ਆ ਬਈ ਟ੍ਰੈਫਿਕ ਨੂੰ ਦੇਖਦਿਆਂ ਹੋਇਆ ਦਿਨ-ਬ-ਦਿਨ ਟ੍ਰੈਫਿਕ ਵੱਧ ਰਿਹਾ ਉਸ ਵਾਸਤੇ ਫਾਟਕਾਂ ਤੇ ਟ੍ਰੈਫਿਕ ਕਾਫੀ ਇਕੱਠਾ ਹੋ ਜਾਂਦਾ ਪਰ ਇਸ ਮਸਲੇ ਦਾ ਹੱਲ ਕਰਨ ਲਈ ਜਿਹੜਾ ਇਸ ਬਾਜ਼ਾਰ ਦੇ ਵਿੱਚੋਂ ਪੁਲ ਦਾ ਕੱਢਣਾ ਜਾਂ ਪੁਲ ਦਾ ਬਣਾਉਣਾ ਉਹਦੇ ਨਾਲ ਸਾਡੀਆਂ ਸੈਂਕੜੇ ਦੁਕਾਨਾਂ ਆ ਜਿਨ੍ਹਾਂ ਦੀ ਰੋਜੀ ਰੋਟੀ ਜਿਹੜੀ ਆ ਪ੍ਰਭਾਵਿਤ ਹੋ ਜਾਣੀ ਹੈ ਤੇ ਇਹਨਾਂ ਦੁਕਾਨਦਾਰਾਂ ਦੇ ਜਿਹੜੀ ਰੋਜੀ ਰੋਟੀ ਆ ਉਹਦਾ ਹਿੱਤ ਨੂੰ ਧਿਆਨ ਚ ਰੱਖਦੇ ਆ ਅਸੀਂ ਸਰਕਾਰ ਨੂੰ ਰੇਲਵੇ ਸਰਕਾਰ ਨੂੰ ਬੇਨਤੀ ਇਹ ਕਰਦੇ ਆਂ ਵੀ ਇਹ ਜਿਹੜਾ ਪੁਲ ਬਣਾਇਆ ਜਾਵੇ ਪਰ ਜਿਹੜਾ ਡੱਲੇ ਵਾਲ ਦਾ ਫਟਕਿਆ ਉਹ ਬਿਲਕੁਲ ਕਲੀਅਰ ਆ ਉੱਥੇ ਕੋਈ ਐਡਾ ਟ੍ਰੈਫਿਕ ਨਹੀਂ ਉੱਥੋਂ ਬਣਾਇਆ ਜਾਵੇ ਉਸ ਤੋਂ ਬਾਅਦ ਅੱਟੇ ਦੀ ਨਹਿਰ ਵਾਲਾ ਜਿਹੜਾ ਤਨੇਹਰਾ ਪੌਲਿਆ ਉੱਥੋਂ ਬਣਾਇਆ ਜਾਵੇ ਇਹਦੇ ਨਾਲ ਤੁਹਾਡਾ ਟ੍ਰੈਫਿਕ ਵੀ ਘੱਟ ਹੋਊਗਾ ਤੇ ਬਾਜ਼ਾਰ ਜਿਹੜਾ ਆ ਦੁਕਾਨਦਾਰਾਂ ਦੀ ਰੋਜੀ ਰੋਟੀ ਵੀ ਜਿਹੜੀ ਆ ਉਹ ਪ੍ਰਭਾਵਿਤ ਨਹੀਂ ਹੋਊਗੀ ਇਸ ਯੋਜਨਾ ਨੂੰ ਜਿਹੜਾ ਇਸ ਢੰਗ ਨਾਲ ਲਾਗੂ ਕੀਤਾ ਜਾਵੇ ਕਿ ਕਿਸੇ ਵੀ ਦੁਕਾਨਦਾਰ ਭਰਾ ਦੀ ਰੋਜੀ ਰੋਟੀ ਦਾ ਕੋਈ ਅਹਿਤ ਨਾ ਹੋਵੇ।